ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਡਰੋਲੀ ਭਾਈ ਦੇ ਵਿੱਚ, ਤੇ ਇਸ ਟਾਈਮ ਮੈਂ ਬੜਾ ਹੈਗਾ ਮਿੱਤਰੋ ਕੀ ਸੀ ਤਰਨਦੀਪ ਬਾਈ ਕੇ ਘਰ ਦੇ ਵਿੱਚ ਮੌਜੂਦ ਆ। ਤੇ ਜਾਨਵਰ ਹੈਗੇ ਬਾਈ ਹੁਣਾਂ ਦੇ ਕੋਲ ਚਾਰ, ਤੇ ਚਾਰਾਂ ਜਾਨਵਰਾਂ ਦੇ ਵਿੱਚੋਂ ਇੱਕ ਹੈਗੀ ਆ ਮਿੱਤਰੋ ਮੱਝ ਸਟਾਰ ਪੰਜ ਸਟਾਰ ਪੂਰੀ ਟੌਪ ਕਲਾਸ ਬੱਲੂ ਵੰਨ ਦੀ, ਤੇ ਇੱਕ ਹੈਗੀ ਟੇਢੀ ਧਾਰੀ ਦੇ ਵਿੱਚ ਨੀਲੀ ਰਾਵੀ ਦੀ, ਇੱਕ ਹੋਰ ਨੀਲੀ ਰਾਵੀ ਦੀ, ਤਿੰਨ ਮੱਝਾਂ ਨੀਲੀ ਰਾਵੀ ਦੀਆਂ ਹੋਣਗੀਆਂ ਤੇ ਇੱਕ ਹੋਊਗੀ ਜਿਹੜੀ ਮੂਰਾ ਦੀ ਕਾਲੀ ਮੱਝ। ਮਿੱਤਰੋ ਜਿਹੜੀ ਕਾਲੀ ਮੱਝ ਹੋਊਗੀ ਸਿੰਗੋ ਜ਼ਰੂਰ ਮਾੜੀ ਜੀ ਭੈੜੀ ਹੋਊਗੀ, ਪਰ ਥੱਲੋਂ ਜਦੋਂ ਤੁਸੀਂ ਵੇਖੀ ਪੂਰੀ ਖਬਰਦਾਰ ਹੋਊਗੀ। ਕਰਦੇ ਹਾਂ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਬਾਈ ਜੀ, ਵਧੀਆ ਵਧੀਆ ਬਾਈ,
ਸਿਹਤਾਂ ਘਰ ਪਰਿਵਾਰ ਵੀਰੇ ਤੇ ਪਰਿਵਾਰ ਘਰ ਬਾਰ ਠੀਕ ਠਾਕ ਆ?
ਵਧੀਆ ਜੀ ਬਾਈ।
ਅੱਛਾ ਤਰਨਦੀਪ ਬਾਈ, ਅੱਜ ਜਾਨਵਰ ਹੈਗੇ ਆਪਣੇ ਕੋਲ ਚਾਰ ਹਨਾ, ਤੇ ਆਹ ਵੱਡੀ ਮੈਂਹ ਆ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਬਾਈ ਜੀ। ਇਹ ਬਾਈ ਬੱਲੂ ਵੰਨ ਦੀ ਆ, ਇਹ ਦੂਜਾ ਸੂਆ ਬਾਈ ਸੂੰਦੀ ਆ।
ਠੀਕ ਆ, ਠੀਕ ਆ
ਤੇ ਇਹ ਬੱਲੂ ਵੰਨ ਦੀਆਂ ਬਾਈ ਮੱਝਾਂ ਜਿਹੜੀਆਂ ਦੁੱਧ ਤੁਹਾਨੂੰ ਪਤਾ ਵੀ ਇਹਨਾਂ ਦਾ ਕੋਈ ਲੁਕਿਆ ਛਿਪਿਆ ਨਹੀਂ ਬਾਈ।
ਜੀ ਬਾਈ। ਇਹ ਪਹਿਲਾਂ ਵੀ ਇੱਕ ਵੇਚੀ ਸੀ ਤੁਸੀਂ ਹਨਾ?
ਇੱਕ ਵੇਚੀ ਸੀ ਆਪਾਂ, ਉਹਦੀ ਵੀਡੀਓ 'ਚ ਪੰਦਰਾਂ ਕਿੱਲੋ ਦੀ ਗਾਰੰਟੀ ਲਈ ਸੀ ਬਾਈ, ਪਰ ਉਹਨੇ ਪੀਡੀਐਫ ਸਤਾਰਾਂ ਕਿੱਲੋ ਦੁੱਧ ਚਵਾਇਆ ਸੀਗਾ ਬਾਈ, ਸਤਾਰਾਂ ਕਿੱਲੋ ਦੁੱਧ ਉਹ ਬਾਈ ਸੁਖਦੀਪ ਨੇ ਲੈ ਲਈ ਸੀ ਲੰਗੇ ਆਣੇ ਬਾਈ।
ਹਾਂ ਹਾਂ, ਪੀਡੀਐਫ ਇਹਦੇ ਚ ਆਇਆ। ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਹਾਂ,
ਤੇ ਅੱਛਾ ਇਹ ਹੁਣ ਕਿੰਨੇ ਦਿਨ ਲੈਂਦੀ ਆ ਬਾਈ ਹਜੇ?
ਇਹ ਬਾਈ ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਬਾਈ।
ਪੰਦਰਾਂ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ
ਅੱਛਾ ਵੀਰੇ, ਤੇ ਇਹਦਾ ਫਿਰ ਬਣ ਬਹੁਤ ਜਾਊਗੀ ਥੱਲੋਂ ਯਾਰ।
ਹਾਂ ਬਾਈ, ਬਹੁਤ ਚੰਗੀ ਬਣਦੀ ਆ।
ਹੂੰ, ਨਿਖਰ ਜੂਗੀ ਪੂਰੀ ਹਨਾ। ਹੂੰ। ਅੱਛਾ ਤਰਨ ਬਾਈ, ਇਹਦਾ ਫਿਰ ਰੇਟ?
ਇਹ ਰੇਟ ਸਾਢੇ ਤਿੰਨ ਲੱਖ ਰੁਪਈਆ ਕਰ
ਸਾਢੇ ਤਿੰਨ ਲੱਖ, ਦੇਣ ਲੈਣ ਵਾਲਾ ਯਾਰ।
ਬਾ ਬਈ, ਤਿੰਨ ਦੀ ਹਾਂ ਨਾ ਮੱਝ ਵੇਚਣੀ ਆ ਬਾਈ ਯਾਰ।
ਠੀਕ ਆ ਵੀਰੇ, ਕੱਢੀਏ ਬਾਹਰ ਨੂੰ, ਤੋਰੀਏ ਮਾੜਾ ਜਿਹਾ ਭਰਾ।
ਹਾਂ ਹਾਂ,
ਇਹ ਗੱਭਣ ਕਿਹੜੇ ਤੋਂ ਕਰਵਾਈ ਆ ਵੀਰੇ ਉਹਨਾਂ ਨੇ?
ਇਹ ਗੱਪਣ ਬਾਈ ਹੈਗੀ ਆ ਨਾਭੇ ਵਾਲਾ ਕੋਈ ਸਾਹਣ ਆ ਬਾਈ, ਮੇਰੇ ਕੋਲ ਸਟਰਾ ਹੈਗਾ ਇਹਦਾ।
ਠੀਕ ਆ ਬਾਈ, ਠੀਕ ਆ।
ਹਾਂ ਹਾਂ, ਸਟਰਾ ਹੈਗਾ ਬਾਈ ਆਪਣੇ ਨਾਲ ਦੀ
ਲੈ ਵੀ ਮਿੱਤਰੋ, ਨਾਭੇ ਦੇ ਸੀਮਨ ਤੋਂ ਇਹ ਕਰਮਾਂ ਵਾਲੀ ਗੱਭਣ ਆ, ਵੱਡੀ ਵੱਡੀ ਮੈਂ ਪੂਰੀ ਜ਼ਬਰਦਸਤ ਆ, ਢਾਂਚਾ ਟੂੰਚਾ ਐਨ ਓਕੇ ਦੀ ਰਿਪੋਰਟ ਆ ਯਾਰ, ਕਹਿਣ ਤੋਂ ਭਾਵੇ ਆ ਬਾਈ। ਠੀਕ ਆ, ਦੇਖ ਸਕਦੇ ਆ ਤੁਸੀਂ ਮਿੱਤਰੋ। ਆ ਜਾ ਬਾਈ, ਠੀਕ ਆ ਬਾਈ।
ਬਾਈ। ਆਪਾਂ ਇਹਦਾ ਬਾਹਲਾ ਨਹੀਂ ਇਹਦੀ ਵੀ ਗਾਰੰਟੀ ਆਪਾਂ ਸੋਲਾਂ ਪਲੱਸ ਦੀ ਲੈ ਲਾਂਗੇ ਬਾਈ।
ਹੂੰ, ਠੀਕ ਆ ਵੀਰੇ, ਸੋਲਾਂ ਪਲੱਸ ਦੀ ਹੈ।
ਹਾਂ, ਸੋਲਾਂ ਪਲੱਸ ਦੀ ਗਾਰੰਟੀ ਲੈ ਲਾਂਗੇ, ਦੁੱਧ ਭਾਵੇਂ ਵੱਧ, ਪਰ ਆਪਾਂ ਸੋਲਾਂ ਪਲੱਸ ਦੀ ਬਾਈ ਗਾਰੰਟੀ ਲੈ ਲਾਂਗੇ
ਹੂੰ ਹੂੰ, ਨਹੀਂ ਠੀਕ ਆ ਵੀਰੇ, ਓਕੇ।
ਬਾਈ। ਡੀਡੀਆਂ ਘਰ ਘਰ ਨਹੀਂ ਖੜੀਆਂ ਬਾਈ, ਡੀ ਬਾਹਲੇ ਚੰਗੇ ਮੱਝ ਦੇ ਬਾਈ।
ਹਾਂ ਬਾਈ ਸਹੀ ਆ ਬਾਈ। ਹਾਂ ਹਾਂ, ਇਹਦਾ ਬਣਨਾ ਬਹੁਤ ਆ ਥੱਲੋਂ।
ਇਹਦਾ ਪੰਦਰਾਂ ਦਿਨ ਬਾਈ ਦਿਨ ਪੂਰੇ ਹੋਣ ਚ ਪਏ ਮੱਝ ਦੇ ਕਰਮਾਂ ਵਾਲੀ ਦੇ ਬਾਈ।
ਹੂੰ ਹੂੰ ਹੂੰ, ਪੂਰੀ ਤਿਆਰ ਹੋ ਜੂ ਜ਼ਬਰਦਸਤ ਯਾਰ ਮੈਂ। ਹੂੰ, ਨਹੀਂ ਠੀਕ ਆ ਬਾਈ। ਅੱਛਾ ਵੀਰੇ, ਇਹ ਇੱਕ ਨੰਬਰ ਤੇ ਆਪਣੀ, ਦੋ ਨੰਬਰ ਤੇ ਜਿਹੜੀ ਮੈਂ ਆ ਬਾਈ,
ਇਹ ਬਾਈ ਦੂਜਾ ਸੂਆ ਸੂਈ ਆ, ਮੂੰਹ ਛੇ ਦੰਦ ਆ।
ਮੂੰਹ ਛੇ ਦੰਦ, ਦੂਜਾ ਸੂਆ ਸੂਈ ਆ ਹੈ।
ਹਾਂਜੀ
ਠੀਕ ਆ ਵੀਰੇ, ਤੇ ਇਹ ਕਿੰਨਾ ਦੁੱਧ ਦੇ ਜੂਗੀ ਤੇਰੇ ਹਿਸਾਬ ਦੇ ਨਾਲ?
ਬਾਈ, ਜਿਹੜਾ ਹੁਣ ਆਪਣੇ ਘਰੇ ਭਾਂਡੇ ਜੇ ਪਾਉਂਦੀ ਆ, ਦਸ ਤੋਂ ਪਲੱਸ ਦੁੱਧ ਹੋਊਗਾ ਬਾਈ ਇਹਦੇ।
ਹੂੰ, ਦਸ ਤੋਂ ਪਲੱਸ ਹੈ। ਠੀਕ, ਤੇ ਇਹਦੇ ਮਗਰ ਆ ਬੱਚਾ ਆ ਗਿਆ ਬਾਈ।
ਹਾਂਜੀ, ਦਸ ਤੋਂ। ਹਾਂ ਹਾਂ, ਮੇਲ ਗਾਫ ਆ ਬਈ।
ਠੀਕ ਆ ਵੀਰੇ, ਤੇ ਕੀ ਇਹਦਾ ਰਿਕਾਰਡ ਆ ਬਾਈ?
ਇਹ ਬਾਈ
ਮੈਂ ਮੰਨ ਲਾ ਵੀ ਇਹ ਸੀਮਨ ਸੂਮਨ ਦਾ ਕੋਈ ਪਤਾ ਇਹਦੇ ਦਾ ਕਿ ਨਹੀਂ?
ਨਹੀਂ ਬਾਈ, ਇਹਦਾ ਕੁਛ ਨਹੀਂ ਪਤਾ ਆਪਾਂ ਨੂੰ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਬਾਈ ਹਾਂ ਨਾ ਜੈਸ ਨੂੰ ਬਿਆਸੀ ਹਜ਼ਾਰ ਦੀ ਦੇਵਾਂਗੇ ਬਾਈ।
ਬਿਆਸੀ ਹਜ਼ਾਰ ਦੀ ਮਾਨਤਾਨ ਕਰ ਦਿਆਂਗੇ ਵਿੱਚੋਂ।
ਲੋਕੀ ਦਾ ਬਾਈ ਇਹੋ ਜਿਹੇ ਇੱਕ ਪੰਜ ਦਸ ਮੰਗਦੇ ਆ,
ਹੂੰ, ਨਹੀਂ ਠੀਕ ਆ ਬਾਈ। ਲਿਆ ਵੀਰੇ, ਲਿਆ ਬਾਈ, ਮੋੜ ਲਿਆ ਤਰਨ ਬਾਈ। ਵਾਕਈ ਮੈਂ ਥੱਲੋਂ ਥੱਲੋਂ ਚੰਗੀ ਆ ਹਨਾ। ਦੁੱਧ ਦਸ ਕਿਲੋ ਤਿਆਰ ਆ ਵੀਰੇ।
ਦਸ ਤੋਂ ਪਲੱਸ ਹੋਊਗਾ ਬਾਈ ਦੁੱਧ ਦੇ।
ਠੀਕ ਠੀਕ ਆ ਬਾਈ, ਠੀਕ ਆ ਵੀਰੇ, ਠੀਕ ਹੈ।
ਹਾਂਜੀ ਹਾਂਜੀ,
ਚਵਾਈ ਚਵਾਈ ਚੰਗੀ ਆ ਵੀਰੇ।
ਇੱਕ ਨੰਬਰ ਬਾਈ।
ਠੀਕ ਆ ਵੀਰੇ, ਬਣਦੇ ਬਾਈ। ਅੱਛਾ ਵੀਰੇ, ਤੇ ਇਹਦੇ ਮਗਰ ਕੱਟਾ ਆ ਗਿਆ ਹਨਾ ਬਾਈ। ਹਾਂ ਤਰਨ ਬਾਈ, ਜਿਹੜੀ ਤਿੰਨ ਨੰਬਰ ਤੇ ਮੈਂ ਆ ਬਾਈ।
ਉਹ ਬਾਈ ਤੀਜਾ ਸੂਆ ਸੂੰਦੀ ਆ,
ਠੀਕ ਆ ਵੀਰੇ,
ਦਸ ਦਿਨ ਹਜੇ ਲੈਂਦੀ ਆ ਬਾਈ।
ਠੀਕ ਆ ਤਰਨ ਬਾਈ।
ਹਾਂਜੀ,
ਤੇ ਦੁੱਧ ਕਿੰਨਾ ਤਰਨ ਬਾਈ ਦੇ ਦਿੰਦੀ ਆ ਉਹ?
ਇਹ ਦਸ ਬਾਰਾਂ ਕਿਲੋ ਦੁੱਧ ਦੇ ਦੂ ਮੱਝ ਇਹ ਵਾਲੀ ਵੀ ਬਾਈ।
ਠੀਕ ਆ ਤਰਨ ਬਾਈ। ਤੇ ਇਹ ਬਾਈ ਫਿਰ ਇਹਦਾ ਟੀਕੇ ਟੂਕੇ ਦਾ ਪਤਾ ਕੁਛ ਕਿੰਨੇ?
ਨਹੀਂ, ਕੁਛ ਨਹੀਂ ਪਤਾ ਬਾਈ ਇਹਦਾ।
ਠੀਕ ਹੈ, ਇਹਦਾ ਰੇਟ ਤਰਨ ਬਾਈ?
ਇਹਦਾ ਪਚਾਸੀ ਹਜ਼ਾਰ ਰੁਪਈਆ ਮਾਨਤਾਨ ਬਾਈ।
ਠੀਕ ਆ, ਮਾਨਤਾਨ ਕਰ ਦਿਆਂਗੇ ਵਿੱਚੋਂ। ਠੀਕ ਆ ਤਰਨ ਬਾਈ, ਕੱਢੀ ਬਾਹਰ ਨੂੰ ਬਾਈ।
ਇਹ ਥੋੜੀ ਮੱਝ ਘਬਰਾਉਂਦੀ ਆ ਬਾਈ, ਰਹਿਣ ਦੀ ਤੋਰ ਨੂੰ ਯਾਰ।
ਠੀਕ ਆ ਬਾਈ, ਓਕੇ। ਠੀਕ ਠੀਕ, ਡਰਦੀ ਆ ਥੋੜਾ ਜਿਹਾ।
ਹਾਂ, ਥੋੜੀ ਘਬਰਾਉਂਦੀ ਆ। ਹਾਂ ਹਾਂ ਹਾਂ,
ਠੀਕ ਆ, ਠੀਕ ਆ ਵੀਰੇ, ਓਕੇ ਓਕੇ, ਠੀਕ ਆ ਬਾਈ। ਅੱਛਾ ਤਰਨ ਬਾਈ, ਜਿਹੜੀ ਚਾਰ ਨੰਬਰ ਤੇ ਮੈਂ ਆ।
ਇਹ ਬਾਈ
ਅੱਛਾ ਤਰਨ ਬਾਈ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਪੰਜਵਾਂ ਸੂਆ ਸੂੰਦੀ ਆ ਮੱਝ ਬਾਈ।
ਠੀਕ ਆ, ਸਿੰਗੋ ਭੈੜੀ ਆ ਹੈਂ, ਤੇ ਥੱਲੋਂ ਚੰਗੀ ਆ।
ਹਾਂ ਬਾਈ, ਹਾਂ ਬਾਈ।
ਤੇ ਕਿੰਨੇ ਦਿਨ ਪਏ ਆ ਬਾਈ?
ਬਾਈ ਇਹ ਇੱਕ ਜਾਂ ਦੋ ਦਿਨ ਲਊਗੀ, ਜਮਾਂ ਤਿਆਰ ਆ ਮੱਝ।
ਠੀਕ ਆ ਵੀਰੇ, ਦੁੱਧ ਦਾ ਕੀ ਰਿਕਾਰਡ ਆ ਬਾਈ?
ਦੁੱਧ ਬਾਈ ਮੱਝ ਤੇਰਾਂ ਚੌਦਾਂ ਸੇਰ ਮੱਝ ਦੁੱਧ ਦਊਗੀ ਬਾਈ, ਘੱਟ ਨਹੀਂ ਦਿੰਦੀ।
ਦੇ ਦੂਗੀ ਬਾਈ ਹਨਾ, ਖੁੱਲਾ ਡੁੱਲਾ ਦੇਣਾ ਬਾ। ਹੋਰ ਕੋਈ ਉਹਨਾਂ ਦੇ ਤਰਨ ਬਾਈ ਕਹਿਣਾ ਸਤਾਰਾਂ ਅਠਾਰਾਂ, ਪਰ ਨਹੀਂ, ਸਤਾਰਾਂ ਅਠਾਰਾਂ ਕਿਲੋ ਵਾਲੀਆਂ ਮਈਆਂ ਹਨਾ, ਵੀ ਐਵੇਂ ਝੂਠ ਜਿਹੜੀ ਦੇਣ ਵਾਲੀ ਉਹ ਦੱਸਤੀ ਆਪਾਂ ਵੀ ਦਊਗੀ। ਤਰਨ ਬਾਈ, ਇਹ ਕਿੰਨੇ ਦੀ ਦੇ ਦਿਆਂਗੇ?
ਇਹਦਾ ਮੁੱਲ ਤਰਾਸੀ ਹਜ਼ਾਰ ਕਰਦੇ ਅੱਸੀ ਦੇ ਤਿੰਨ ਬਾਈ, ਮਾਨਤਾਨ ਕਰਾਂਗੇ।
ਤਰਾਸੀ ਹਜ਼ਾਰ ਮਾਨਤਨ। ਠੀਕ ਆ ਬਾਈ। ਭਾ ਬਾਈ ਤੇਰੇ ਬਾਲੇ ਘੈਂਟ ਆ ਯਾਰ, ਹੋਰ ਗੱਲਾਂ ਦੀਆਂ ਗੱਲਾਂ ਬਸ, ਮਤਲਬ ਚੀਜ਼ ਚੀਜ਼ ਦਾ ਮੁੱਲ ਕੀਤਾ ਤੂੰ, ਇਹ ਕਹਿਣ ਦੀ ਗੱਲ ਨਹੀਂ ਗੀ। ਨਹੀਂ ਠੀਕ ਆ ਬਾਈ। ਤੇ ਤਰਨ ਬਾਈ ਮਤਲਬ ਇੱਕ ਗੱਲ ਹੋਰ ਆ, ਤੇ ਠੰਡੀ ਠੁੰਡੀ ਚੰਗੀ ਆ ਇਹ ਹਨਾ।
ਸੀਲ ਸਾਊ ਬਹੁਤ ਆ ਬਾਈ,
ਹੂੰ, ਲੇਵਾ ਲੂਵਾ ਵੀ ਚੰਗਾ ਲੱਗਾ ਥੱਲੇ ਯਾਰ।
ਲੇਵਾ ਦਾ ਬਾਈ ਗਾਈਆਂ ਵਰਗਾ ਲੱਗਾ ਕਰਮਾਂ ਵਾਲੀ।
ਹੂੰ, ਨਹੀਂ ਠੀਕ ਆ ਬਾਈ, ਦੁੱਧ ਵਾਲੇ ਬੰਦੇ ਦੇ ਫੁੱਲ ਕੰਮ ਦੀ ਆ।
ਹਾਂ ਬਾਈ,
ਹੂੰ ਹੂੰ ਤੇ ਤਰਨ ਬਾਈ ਫਿਰ ਇੱਕ ਗੱਲ ਹੋਰ ਆ, ਤੇ ਇਹਦਾ ਹੁਣ ਜਿਹੜੇ ਬੰਦੇ ਨੇ ਖਰੀਦਣੀ ਆ ਹਨਾ, ਤੇ ਉਹਦੇ ਨਾਲ ਮੰਨ ਲਾ ਉਹਨੇ ਅਗਲੇ ਨੂੰ ਜਿੰਨੇ ਪੈਸੇ ਲਾਉਣੇ ਉਹ ਚੀਜ਼ ਸੋਚਦਾ ਹੁੰਦਾ ਵੀ ਗੱਭਣ ਆ, ਤੇ ਆਪਾਂ ਮਾ ਥਣ ਥੁਣ ਓਕੇ ਆ ਜਾਵਾਂ।
ਹਾਂਜੀ ਬਾਈ, ਜਮਾ ਓਕੇ ਆ ਬਾਈ। ਜਿਹੜੀਆਂ ਤਿੰਨ ਗੱਭਣਾਂ ਮੱਝਾਂ, ਤਿੰਨਾਂ ਦੇ ਥਣ ਬਾਈ ਜਮਾ ਓਕੇ ਹੋਣਗੇ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ।
ਤੇ ਨੰਬਰ ਬਾਈ ਆਪਣਾ
ਨੰਬਰ ਅਠਾਨਵੇਂ ਪੰਜ ਸੌ ਛਪੰਜਾ ਸੱਤਰ ਜ਼ੀਰੋ ਅਠੱਤਰ ਬਾਈ, ਅਠਾਨਵੇਂ ਪੰਜ ਸੌ ਛਪੰਜਾ ਸੱਤਰ ਜ਼ੀਰੋ ਅਠੱਤਰ।
ਜੀ ਇੱਕ ਵਾਰੀ ਹੋਰ ਬੋਲ ਦਈਏ ਬਾਈ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਹੈਗਾ ਵਾ ਜਿਹੜਾ ਡਰੋਲੀ ਭਾਈ ਤੇ ਜ਼ਿਲ੍ਹਾ ਹੈਗਾ ਵਾ ਮੋਗਾ।